ਅੰਮ੍ਰਿਤਸਰ ਥਾਣਾ ਚੇਰੇਟਾ ਵੱਲੋਂ ਵਾਕ-ਵਾਕ ਮੁਕਦਮਿਆਂ ਵਿੱਚ ਇੱਕ ਗੋਰਥ ਸਮੇਤ ਪੰਜ ਵਿਅਕਤੀਆਂ ਯਾਨੀ ਕਿ ਕੁੱਲ 6 આરોપીਆਂ ਨੂੰ ਕਾਬੂ ਕੀਤਾ ਗਿਆ ਦੱਸਦੀ ਇਹ ਉਹਨਾਂ ਕੋਲੋਂ 4 ਕਿਲੋ ਹੈਰੋਇਨ ਇੱਕ इनोਵਾ ਕਾਰ ਵੀ ਬਰਾਮਦ ਜਿਹੜੀ ਕਿ ਕੀਤੀ ਗਈ ਹੈ ਸੀਐਮ ਸਾਹਿਬ ਦਾ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਪ੍ਰੋਗਰਾਮ ਹੈ ਉਹਦੇ ਤਹਿਤ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਬਹੁਤ ਵੱਡੀ ਕਾਮਯਾਬੀ ਮਿਲੀ ਹੈ ਡਰੱਗ ਫਰੰਟ ਦੇ ਉੱਤੇ 4 ਕਿਲੋ ਹਿਰੋਇਨ ਤੇ 6 ਅਸੀਂ ਜਿਹੜੇ ਡਰੱਗ ਕਾਰਟਲ ਦੇ ਸਮਗਲਰਸ ਨੇ ਉਹ ਅਰੈਸਟ ਕੀਤੇ ਹੈ ਜਿਨ੍ਹਾਂ ਦੇ ਵਿੱਚ ਇੱਕ ਵਿਮਨ ਸਮਗਲਰ ਵੀ ਹੈ ਇਹ ਸਾਰੀ ਕਾਰਵਾਈ ਸਾਡੇ ਛਾਟਾ ਪੁਲਿਸ ਸਟੇਸ਼ਨ ਦੇ ਅੰਡਰ ਹੋਈ ਹੈ ਔਰ ਜਿਹਦਾ ਸਾਰੀ ਦਾ ਸੁਪਰਵੀਜ਼ਨ ਕਰ ਰੇ ਸੀ ਡੀਸੀਪੀ ਜਗਜੀਤ ਵਾਲੀਆ ਜੀ ਹਰਪਾਲ ਸਿੰਘ ਏਡੀਸੀਪੀ ਸ਼ਿਵਦਰਸ਼ਨ ਸਾਡੇ ਏਸੀਪੀ ਔਰ ਇਨਸਪੈਕਟਰ ਵਿਨੋਦ ਕੁਮਾਰ ਤੇ ਨਾਲ ਦੀ ਟੀਮ ਇਹਦੇ ਚ ਜਿਹੜੀ ਸਭ ਤੋਂ ਪਹਿਲਾਂ ਰਿਕਵਰੀ ਹੋਈ ਹੈ ਉਹ 3 ਕਿਲੋ ਦੀ ਹੋਈ ਉਹਦੇ ਵਿੱਚ ਵਿਸ਼ਾਲ ਸਿੰਘ ਹੈ ਇੱਕ ਬੰਦਾ ਜਿਹੜਾ ਕਿ ਲੇਬਰ ਦਾ ਕੰਮ ਕਰਦਾ ਹੈ ਗੁਰੂ ਕੀ ਬਡਾਲੀ ਛੱਡ ਦਾ ਰਹਿਣ ਵਾਲਾ ਹੈ ਜਿੱਤੋਂ ਬਾਅਦ ਦੋ ਹੋਰ ਅਕਿਊਜ਼ ਫੜੇ ਗਏ ਜਿਹਦਾ ਨਾਮ ਹੈ ਇੱਕ ਦਾ 7 ਵੀਰ ਸਿੰਘ ਇਹਦਾ 7 ਵੀਰੇ ਦੇ ਖਿਲਾਫ ਪਹਿਲਾਂ ਵੀ ਕਰਿੰਡੇ ਥਾਣੇ ਦੇ ਵਿੱਚ ਡਰੱਗ ਦਾ ਮੁਕੱਦਮਾ ਦਰਜ ਹੈ ਇਹ ਸਨ ਆਫ ਜ਼ਗੀਰ ਸਿੰਘ ਵਿਲੇਜ ਗੁਰਜ ਸਰਾਏ ਅਮਾਨਤ ਖਾਨ ਤਰਨਤਾਰਨ ਡਿਸਟ੍ਰਿਕਟ ਦਾ 25 ਸਾਲ ਦੀ ਉਮਰ ਹੈ ਡੈਕੋਰੇਸ਼ਨ ਤੇ ਡੀਜੇ ਦਾ ਕੰਮ ਨਾਲ ਨਾਲ ਕਰਦਾ ਹੈ ਅਠਵੀਂ ਪੜਿਆ ਇਸ ਤੋਂ ਲਾਭ ਆਵਾ ਇਹਦੇ ਨਾਲ ਦیدار ਸਿੰਘ ਏਲੀਅਸ ਕਾਲੀ 50 ਸਾਲ ਦਾ ਜਠਾਲ ਪੀਐਸ ਕਰਿੰਡਾ ਦਾ ਰਹਿਣ ਵਾਲਾ ਹੈ ਲੇਬਰ ਦਾ ਕੰਮ ਕਰਦਾ ਹੈ ਇਹ ਰੈਸਟ ਹੋਇਆ ਇਸ ਤੋਂ ਬਾਅਦ ਦੂਜੇ ਜਿਹੜਾ ਰਿਲੇਟਿਡ ਮੋਡਿਊਲ ਸੀਗਾ ਜਿਹੜਾ ਉਹਦੇ ਜਸਬੀਰ ਕੌਰ ਇੱਕ ਕਪਤਗੜ੍ਹ ਪੀਐਸ ਛਾਟਾ ਦੀ ਰਹਿਣ ਵਾਲੀ ਹੈ ਕਾਫੀ ਵੱਡੀ ਸਪਲਾਈਅਰ ਹੈ ਔਰ ਇਹਦਾ ਜਿਹੜਾ ਡਾਇਰੈਕਟ ਲਿੰਕ ਹੈ ਰਣਜੀਤ ਚੀਤੇ ਦੇ ਜਿਹੜਾ ਕਾਰਟਲ ਮੋਡਿਊਲ ਹੈ ਜੋ ਵੀ ਕਹਿ ਸਕਦੇ ਆਪਾਂ ਉਹਦੇ ਨਾਲ ਹੈ ਉਹਦੇ ਨਾਲ ਹਰਜੀਤ ਈਲੀਸ ਜੀਤਾ ਇਹ ਸ਼ੇਰशाह सूरी ਰੋਡ ਛਾਟਾ ਦਾ ਜੱਜ ਸਿੰਘ ਇਹ ਇਹ ਵੀ ਗੁਰੂ ਕੇ ਵਡਾਲੀ ਦਾ ਇਹ ਫੜੇ ਗਏ ਆ ਹਰਜੀਤ ਜਿਹੜਾ ਜੀਤਾ ਹੈ ਇਹਦੇ ਖਿਲਾਫ ਦੋ ਮੁਕਦਮੇ ਐਨਡੀਪੀਐਸ ਦੇ ਪਹਿਲਾਂ ਦਰਜ ਐ ਪੀਐਸ ਕੰਟੋਨਮੈਂਟ ਸੀਪੀ ਅੰਮ੍ਰਿਤਸਰ ਦੇ ਵਿੱਚ ਜਿਹੜੀ ਮੋਡਸਪ੍ਰੈਂਡੀ 7 ਵੀਰ ਦੀ ਬੜੀ ਇੰਪੋਰਟੈਂਟ ਸਾਹਮਣੇ ਆਈ ਹੈ ਉਹਨੇ ਬੱਕਰੀਆਂ ਦਾ ਕੰਮ ਕੀਤਾ ਸੀ ਲਾਈਫਸਟਾਕ ਰੱਖੀ ਹੋਈ ਸੀ ਔਰ ਉਹਦੇ ਤਹਿਤ ਉਹਦਾ ਇੰਟਰਨੈਸ਼ਨਲ ਬਾਰਡਰ ਦੇ ਨੇੜੇ ਪਿੰਡ ਹੈ ਤੇ ਪਾਕਿਸਤਾਨ ਦੇ ਜਿਹੜੇ ਸਮੱਗਲਰਸ ਨੇ ਉਹਨਾਂ ਨਾਲ ਟਾਈ ਅਪ ਕਰਕੇ ਡਰੋਨ ਰਾਹੀਂ ਜਿਹੜੀ ਕਨਸਾਈਨਮੈਂਟ ਪੁਸ਼ ਕਰਾ ਕੇ ਉਸ ਬਾਅਦ ਉਹ ਕੀ ਕਰਦਾ ਸੀ ਆਪਣੇ ਕਿਸੇ ਦੋਸਤ ਜਾਂ ਰਿਸ਼ਤੇਦਾਰ ਦੇ ਘਰ ਚੁਪ ਕਰਕੇ ਰੱਖਿਆ ਹੁੰਦਾ ਸੀ ਉਹਨੂੰ ਕਲੈਕਟ ਕਰਕੇ ਕਨਸਾਈਨਮੈਂਟ ਨੂੰ ਤੇ ਅਗਲੇ ਦਿਨ ਜਾ ਕੇ ਉਹ ਚੱਕ ਕੇ ਤੇ ਅੱਗੇ ਡਿਸਟ੍ਰੀਬਿਊਟ ਦਾ ਕੰਮ ਕਰਦਾ ਸੀ ਔਰ ਜੇ ਤੁਸੀਂ ਦੇਖੋ ਵੀ ਜਿਹੜਾ ਬੰਦਾ ਨੇ ਵੈਸੇ ਲਾਈਵਸਟਾਕ ਬੱਕਰੀਆਂ ਦਾ ਕੰਮ ਕਰ ਰਿਹਾ ਉਹਦੀ ਕੋਠੀ ਉਹ ਸਟੈਂਡਰਡ ਨਾਲ ਬਹੁਤ ਵਧੀਆ ਪਲੱਸ ਇਨੋਵਾ ਗੱਡੀ ਇੱਕ ਬਰੰਦ ਹੋਈ ਹੈ ਤੋਂ ਸੋ ਇਹ ਬੜੀ ਇੰਪੋਰਟੈਂਟ ਗੱਲ ਹੈ ਇਹਦਾ ਵੀ ਸਾਰਾ ਅਸੀਂ ਜਿਹੜਾ ਫਾਈਨੈਂਸ਼ੀਅਲ ट्रांजੈਕਸ਼ਨ ਔਰ ਜਿਹੜੀ ਫ੍ਰੀਜ਼ਿੰਗ ਆਫ ਪ੍ਰੋਪਰਟੀ ਉਹਦਾ ਵੀ ਕੰਮ ਤੇ ਕਾਰਵਾਈ ਕੀਤੀ ਜਾਊਗੀ ਜਿਹੜੀ ਜਸਵੀਰ ਕੌਰ ਹੈ ਏ ਰਣਜੀਤ ਚੀਚਾ ਤੁਹਾਨੂੰ ਪਤਾ ਹੀ ਬੜਾ ਮਸ਼ਹੂਰ ਬਿਗ ਫਿਸ਼ ਹੈ ਜੀ ਹੈ ਤੇ ਆਪਾਂ ਇਸ ਏਰੀਆ ਵਾਸਤੇ ਇਹਨੂੰ ਵੀ ਬਿਗ ਫਿਸ਼ ਕਹਿ ਸਕਦੇ ਹਾਂ ਕਿਉਂਕਿ ਮੇਨ ਸਪਲਾਇਰ ਸੀ ਜੀ ਔਰ ਇੱਕ ਪਤਗੜ ਏਰੀਏ ਦੇ ਵਿੱਚ ਕਾਫੀ ਵੱਡੀ ਦੀ ਸਪਲਾਈ ਸੀਗੀ ਜਿਹੜਾ ਇਹਨਾਂ ਦੋਨੋਂ ਜਿਹੜੇ ਕਾਰਟਲਸ ਨੇ ਇਹਨਾਂ ਚ ਕਾਮਨ ਹੈਗਾ ਪਾਕਿਸਤਾਨੀ ਸਮਗਲਰਸ ਦਾ ਕਨੈਕਸ਼ਨ ਔਰ ਬਹੁਤ ਸਾਰੇ ਜਿਹੜੇ ਜਸਵੀਰ ਕੌਰ ਦੇ ਔਰ ਸੈਵਨ ਵੀਰ ਦੇ ਇਹਨਾਂ ਦੇ ਕਨੈਕਸ਼ਨ ਜਿਹੜੇ ਹੈ ਇੰਡੀਆ ਦੇ ਵਿੱਚ ਜਿਹੜੇ ਬਾਰਡਰ ਦੇ ਉੱਤੇ ਜਸਵੀਰ ਕੌਰ ਦੇ ਪਲੱਸ ਇੰਟਰਨੈਸ਼ਨਲ ਪਾਕਿਸਤਾਨ ਸਾਈਡ ਤੇ ਵੀ ਔਰ ਜਿਹੜਾ ਸੈਵਨ ਬੀਰ ਹੈ ਉਹ ਕਿਉਂਕਿ ਆਪ ਇੰਟਰਨੈਸ਼ਨਲ ਬਾਰਡਰ ਤੇ ਰਹਿੰਦਾ ਹੀ ਸੀ ਉਹਦੇ ਬਹੁਤ ਸਾਰੇ ਪਾਕਿਸਤਾਨੀ ਸ਼ਮਗਲਾਂ ਨਾਲ ਲਿੰਕ ਸਾਹਮਣੇ ਆਏ ਨੇ ਇਹਦੇ ਚ ਜਿਹੜੀ ਫਾਈਨੈਂਸ਼ੀਅਲ ਤੇ ਹਵਾਲਾ ਐਂਗਲ ਵੀ ਅਸੀਂ ਦੇਖ ਰਹੇ ਹਾਂ ਔਰ ਇਹਦੇ ਵਿੱਚ ਹੋਰ ਵੀ ਗ੍ਰਫਤਾਰੀਆਂ ਸੰਭਵ ਨੇ ਕਿਉਂਕਿ ਚੇਨ ਕਾਫੀ ਲੰਬੀ ਹੈ ਜੇ ਕੰਮ ਚੱਲ ਰਿਹਾ ਔਰ ਬੇਸਿਕਲੀ ਜਿਹੜੇ ਫੋਰਨ ਹੈਂਡਲਰਸ ਜਿਹਨੂੰ ਕਹਿ ਸਕਦਾ ਚਾਹੇ ਉਹ ਪਾਕਿਸਤਾਨ ਚ ਹੈ ਚਾਹੇ ਉਹ ਹੋਰ ਬਾੜ ਬੈਠੇ ਨੇ ਪਲੱਸ ਜਿਹੜੇ ਸਾਡੇ ਇੰਡੀਅਨਸ ਬਗਲਰ ਨੇ ਜਸਵੀਰ ਕੌਰ ਦੀ ਮਦਦ ਕਰਦੇ ਸੀ ਇੰਟਰਨੈਸ਼ਨਲ ਬਾਰਡਰ ਦੇ ਕੋਲ ਉਹਨਾਂ ਦੀ ਵੀ ਗ੍ਰਿਫਤਾਰੀ ਸੰਭਵ ਹੈ ਜਸਵੀਰ ਕੌਰ ਪੀਐਨ 7 ਹਰ ਖਬਰ ਸੱਚ ਕੇ ساتھ